ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਪ੍ਰਮੋਦ ਗਰਗ ਪੱਤਰਕਾਰ ਤੇ ਇਸ ਟਾਈਮ ਜਾਖਲ ਤੇ ਕੁਲਾਂ ਦੇ ਹਲਕੇ ਦੇ ਵਿੱਚ ਜੋ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣਾਂ ਹੋ ਰਹੀਆਂ ਸੀ, ਉਹਨਾਂ ਵੱਲੋਂ ਇੱਕ ਵੱਡੀ ਅਪਡੇਟ ਆ ਰਹੀ ਹੈ। ਜਾਖਲ ਤੇ ਕੁਲਾਂ ਹਲਕੇ ਦੇ ਵਿੱਚ ਜੋ ਉਮੀਦਵਾਰ ਸੀ, ਜਾਖਲ ਮੰਡੀ ਦੇ ਹੀ ਰਹਿਣ ਵਾਲੇ ਸ਼੍ਰੀ ਹਰਪਾਲ ਸਿੰਘ ਜੀ ਚਹਿਲ ਤੇ ਇਹਨਾਂ ਦੇ ਜੋ ਵਿਰੋਧੀ ਸੀਗੀ ਅਮਨਪ੍ਰੀਤ ਕੌਰ, ਇਹਨਾਂ ਦੋਨਾਂ ਧਿਰਾਂ ਨੂੰ ਲੈ ਕੇ ਅੱਜ ਇੱਕ ਖਾਸ ਜੋ ਮੀਟਿੰਗ ਹੈ ਜਾਖਲ ਮੰਡੀ ਦੇ ਗੁਰਦੁਆਰਾ ਸ਼੍ਰੀ ਕਲਗੀਧਰ ਸਾਹਿਬ ਦੇ ਵਿਖੇ ਹੋਈ ਹੈ ਤੇ ਦੋਨਾਂ ਪਕਸ਼ਾਂ ਵੱਲੋਂ ਇੱਕ ਬੜੀ ਹੀ ਸੌਹਾਰਦਪੂਰਨ ਜੋ ਮੀਟਿੰਗ ਹੈ ਉਹ ਉਰੇ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਹੀ ਅਸੀਂ ਜਾਣਾਂਗੇ, ਪੁੱਛਾਂਗੇ ਕਿ ਕਿਵੇਂ ਦਾ ਮਾਹੌਲ ਰਿਹਾ। ਸਭ ਤੋਂ ਪਹਿਲਾਂ ਸਾਡੇ ਨਾਲ ਸ਼੍ਰੀ ਲਾਭ ਸਿੰਘ ਜੀ। ਲਾਭ ਸਿੰਘ ਜੀ, ਤੁਸੀਂ ਬੜੇ ਸੰਘਰਸ਼ ਕੀਤੇ ਹੈ, ਇਸ ਟਾਈਮ ਜੋ ਮਾਹੌਲ ਹੋਇਆ, ਕਿਵੇਂ ਦਾ ਮਾਹੌਲ ਸੀ, ਕਿਵੇਂ ਦੀ ਮੀਟਿੰਗ ਸੀ?
ਇਹ ਸਾਰੀ ਸਿੱਖ ਸੰਗਤ ਇੱਥੇ ਇਕੱਠੀ ਹੋਈ ਜੀ, ਜਿਸ ਦੇ ਵਿੱਚ ਜੀ ਪਾਲ ਸਿੰਘ ਨੇ ਆਪਣਾ ਬਹੁਤ ਵੱਡਾ ਦਿਲ ਦਰਿਆ ਦਿਖਾਇਆ ਅਤੇ ਬੀਬਾ ਜੀ ਨੂੰ ਸਹਿਮਤੀ ਦਿੱਤੀ। ਅਸੀਂ ਸਰਦਾਰ ਪਾਲ ਸਿੰਘ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਪਹਿਲਾ ਕਦਮ ਹੈ ਜੋ ਇਹ ਸ਼੍ਰੋਮਣੀ ਕਮੇਟੀ ਦਾ, ਆਪਣੇ ਹਰਿਆਣੇ ਦੀ ਕਮੇਟੀ ਦਾ ਚੋਣ ਹੋਣ ਜਾ ਰਿਹਾ ਹੈ। ਇਹ ਪਹਿਲਾ ਕਦਮ ਹੀ ਬਹੁਤ ਚੰਗਾ ਚੱਕਿਆ ਗਿਆ। ਅਸੀਂ ਆਸ ਕਰਦੇ ਹਾਂ ਸਾਰੀ ਸਿੱਖ ਸੰਗਤ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਆਪਣੇ ਹਲਕੇ ਵਿੱਚ ਸਰਬਸੰਮਤੀ ਹੋਇਆ ਕਰੇ ਔਰ ਸਰਬਸੰਮਤੀ ਬਹੁਤ ਚੰਗੀ ਚੀਜ਼ ਹੈ, ਕਿਉਂਕਿ ਸਿੱਖ ਸੰਗਤ ਆਪਸ ਵਿੱਚ ਮਿਲ ਕੇ ਚੱਲੇ। ਪਹਿਲਾਂ ਹੀ ਸਾਡੇ ਤੇ ਬਹੁਤ ਵੱਡੇ ਵੱਡੇ ਤਵੇ ਨੇ ਅਤੇ ਇਹ ਤਵੇ ਵੀ ਦੂਰ ਕਰ ਸਕੀਏ।
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਲਾਭ ਸਿੰਘ ਜੀ। ਇੱਕ ਵਾਰ ਇੱਕ ਤਮਾਮ ਉਹ ਸਿੱਖ ਸੰਗਤ ਤੁਹਾਨੂੰ ਦਿਖਾ ਦਈਏ ਜੋ ਕਿ ਅੱਜ ਪੂਰੇ ਹਲਕੇ ਦੇ ਇਕੱਠੇ ਹੋਏ ਨੇ ਤੇ ਬੀਬਾ ਅਮਨਪ੍ਰੀਤ ਕੌਰ ਦੇ ਨਾਲ ਹਰਪਾਲ ਸਿੰਘ ਚਹਿਲ ਦੋਨੋਂ ਹੀ ਪਿਛਲੇ ਜੋ ਦਿਨਾਂ ਤੋਂ ਇਸ ਵੋਟਾਂ ਨੂੰ ਲੜਨ ਵਾਸਤੇ ਹਲਕੇ ਦੇ ਪਿੰਡਾਂ ਵਿੱਚ ਜਾ ਰਹੇ ਸੀ ਤੇ ਵੱਡੀ ਅਪੀਲ ਲੈ ਕੇ ਲੋਕਾਂ ਵਿੱਚ ਪਹੁੰਚ ਰਹੇ ਸੀ, ਲੇਕਿਨ ਇਹਨਾਂ ਵੋਟਾਂ ਨੂੰ ਲੜਨ ਦੀ ਬਜਾਏ ਆਪਸੀ ਸਹਿਮਤੀ ਦੇ ਨਾਲ ਇਸ ਪੂਰੇ ਚੋਣਾਂ ਨੂੰ ਲੜਨ ਦਾ ਫੈਸਲਾ ਕੀਤਾ ਗਿਆ ਹੈ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਹਰਪਾਲ ਸਿੰਘ ਚਹਿਲ, ਜੋ ਕਿ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਲਕਾ ਜਾਖਲ ਤੇ ਕੁਲਾਂ ਦੇ ਉਮੀਦਵਾਰ ਸੀ, ਆਜ਼ਾਦ ਉਮੀਦਵਾਰ ਦੇ ਤੌਰ ਤੇ ਇਹਨਾਂ ਨੇ ਫਾਰਮ ਭਰਿਆ ਸੀ। ਇਹਨਾਂ ਦੇ ਵਿਰੋਧੀ ਅਮਨਪ੍ਰੀਤ ਕੌਰ ਸੀ ਜੋ ਇਹਨਾਂ ਨਾਲ ਨੇ। ਹਰਪਾਲ ਜੀ, ਕੀ ਕਹਿਣਾ ਚਾਹੋਗੇ, ਕਿਵੇਂ ਦਾ ਮਾਹੌਲ, ਕਿਵੇਂ ਦਾ ਸਹਿਮਤੀ, ਕਿਸ ਤਰ੍ਹਾਂ ਦੀ ਤੁਸੀਂ ਗੱਲ ਹੈ?
ਵਾਹਿਗੁਰੂ ਜੀ, ਮੈਂ ਇਹ ਸੋਚਿਆ ਕਿ ਪਹਿਲੀ ਚੋਣ ਜੀ, ਪਹਿਲੀ ਚੋਣ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਪਹਿਲਾਂ ਹੀ ਇਹ ਕਲੇਸ਼, ਮੈਂ ਤਾਂ ਇਸ ਨੂੰ ਕਲੇਸ਼ ਹੀ ਕਹੂੰਗਾ। ਮੈਂ ਉਹ ਭਗਵਾਨ ਨੂੰ ਯਾਦ ਕਰਕੇ ਮੈਂ ਕਿਹਾ ਵੀ ਪਹਿਲੀ ਵਾਰ ਜੋ ਪਹਿਲੀ ਇਲੈਕਸ਼ਨ ਹੋ ਰਿਹਾ ਹੈ, ਇਹਦੇ ਵਿੱਚ ਕਿਉਂ ਇਹ
ਵਿਵਾਦ ਹੋ ਗਿਆ।
ਵਿਵਾਦ ਹੋਵੇ। ਸੋ ਮੈਂ ਉਸ ਵਿਵਾਦ ਨੂੰ ਦੇਖ ਕੇ ਆਪਣਾ ਹੀ ਬੀਬੀ ਨੂੰ ਸਮਰਥਨ, ਬੀਬੀ ਨੂੰ ਹੀ ਸਰੋਪਾ ਪਾ ਦਿੱਤਾ।
ਵਾਹ ਜੀ ਵਾਹ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਤੇ ਕਿਵੇਂ ਦਾ ਤੁਸੀਂ ਹੁਣ ਅੱਗੇ ਫੈਸਲਾ ਕੀਤਾ ਸਹਿਮਤੀ ਦੇ ਤੌਰ ਤੇ ਬਾਅਦ ਹੁਣ ਕਿਵੇਂ ਫਾਰਮ ਵਾਪਸ ਲੈਣ ਦੀ ਕਿਵੇਂ ਦੀ ਪ੍ਰਕਿਰਿਆ?
ਉਹ ਬੀਬੀ ਜੀ ਵਕੀਲ ਨੇ, ਉਹਨਾਂ ਨੂੰ ਪਤਾ ਸਾਰੀ ਕੰਡੀਸ਼ਨ ਦਾ ਵੀ ਕੀ ਕਰਨਾ ਹੈ। ਮੈਂ ਉਹਨਾਂ ਨਾਲ ਸਹਿਮਤ ਹਾਂ।
ਤੇ ਬੜਾ ਵੱਡਾ ਦਿਲ ਦਿਖਾਇਆ ਤੁਹਾਨੇ ਤੇ ਇੱਕ ਬੜੀ ਹੀ ਤੁਹਾਨੂੰ ਸਮਰਥਨ ਵੀ ਮਿਲਿਆ ਤੇ ਆਮ ਜੋ ਤੁਹਾਡੇ ਸਪੋਰਟਰ ਸੀ, ਜਿਵੇਂ ਦਾ ਹੁਣ ਤੁਸੀਂ ਮਾਹੌਲ ਹੈ, ਕਿਵੇਂ ਦਾ ਉਹਨਾਂ ਨੂੰ ਧੰਨਵਾਦ ਕਰੋਗੇ?
ਮੈਂ ਤਾਂ ਉਹਨਾਂ ਦਾ ਧੰਨਵਾਦ ਪਹਿਲਾਂ ਵੀ ਧੰਨਵਾਦ ਕਰਿਆ ਸੀ, ਪਰ ਜਿਹੜਾ ਹੁਣ ਉਹਨਾਂ ਨੇ ਮੇਰੇ ਨਾਲ ਦਿਆਂ ਨੇ, ਸਾਥੀਆਂ ਨੇ ਮੇਰੇ ਨਾਲ ਉਹ ਵਿਵਹਾਰ ਕੀਤਾ ਵਧੀਆ, ਵੀ ਇਹ ਬਾਹਲੀ ਵਧੀਆ ਚੰਗੀ ਗੱਲ ਹੈ। ਖਾਸ ਕਰ ਸਰਦਾਰ ਬਲਦੇਵ ਸਿੰਘ ਅਤੇ ਬਾਬਾ ਬਲਵੀਰ ਸਿੰਘ, ਉਹਨਾਂ ਨੇ ਕਿਹਾ, ਮੈਂ ਉਹਨਾਂ ਕੋਲੇ ਆਪਦੀ ਪੁਕਾਰ ਰੱਖੀ ਤਾਂ ਉਹਨਾਂ ਨੇ ਸਹਿਮਤ ਹੁੰਦੇ ਹੋਏ ਸਾਰੀ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਮੇਰਾ ਸਾਥ ਦਿੱਤਾ ਵੀ ਚਲੋ ਜੇ ਤੁਸੀਂ ਇਹ ਕਹਿੰਦੇ ਹੋ ਸਾਨੂੰ ਕੀ ਇਤਰਾਜ਼ ਹੈ, ਫਿਰ ਠੀਕ ਹੈ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਮੈਂ।
ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਬਲਦੇਵ ਸਿੰਘ ਜੀ ਜੁੜੇ ਹੋਏ ਨੇ। ਬਲਦੇਵ ਜੀ, ਬੜਾ ਹੀ ਇੱਕ ਅੱਛਾ ਮਾਹੌਲ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਚਿਰ ਤੋਂ 2004 ਤੋਂ ਇਹ ਹਰਿਆਣਾ ਕਮੇਟੀ ਦੀ ਅਸੀਂ ਲੜਾਈ ਲੜੀ। 2004 ਚ ਅਸੀਂ 11 ਤੋਂ 7 ਮੈਂਬਰ ਚੁਣੇ ਸੀ, ਉਹਨਾਂ ਸੱਤਾਂ ਤੋਂ 10 ਵੀ ਸੀ। ਤਾਂ ਇਹ ਕਈ ਸਾਲ ਲੜਾਈ ਲੜਦੇ ਰਹੇ ਵੀ ਹਰਿਆਣਾ ਦੀ ਵੱਖਰੀ ਕਮੇਟੀ ਬਣੇ, ਉਹ ਬਣ ਗਈ। ਤਾਂ ਦਾਸ ਹਰਿਆਣਾ ਦੀ ਜਿਹੜੀ ਨੋਮੀਨੇਟ ਕਮੇਟੀ ਉਹ 'ਚ ਵਿੱਚ ਮੈਂਬਰ ਸੀਗਾ। ਤਾਂ ਮੇਰਾ ਇਹ ਪ੍ਰਯਾਸ ਸੀ ਜਦੋਂ ਇਲੈਕਸ਼ਨ ਦਾ, ਚੁਣਾਵ ਦਾ ਇਹ ਐਲਾਨ ਹੋਇਆ ਵੀ ਅਸੀਂ ਕੋਈ ਇਕੱਠੇ ਹੋ ਕੇ ਸੰਮਤੀ ਨਾਲ ਮੈਂਬਰ ਚੁਣ ਲਈਏ।
ਜੀ ਜੀ।
ਗੁਰਦੁਆਰੇ ਸਾਹਿਬ ਕਲਗੀਧਰ ਨਿਵਾਸੀ ਮੈਂ ਆਇਆ, ਇੱਥੋਂ ਦੀ ਕਮੇਟੀ ਇਕੱਠੀ ਕੀਤੀ। ਫਿਰ ਅਸੀਂ ਕੁਲਾਂ ਦੋ ਵਾਰ ਇਕੱਠ ਕੀਤਾ। ਉਸ ਤੋਂ ਬਾਅਦ ਫਿਰ ਸਾਡੇ ਮਨ 'ਚ ਆਈ ਵੀ ਆਪਾਂ ਇਕੱਠੇ ਹੋ ਕੇ ਦੋ ਤੋਂ ਇੱਕ ਮੈਂਬਰੀ ਕਰ ਦਈਏ।
ਜੀ।
ਬਾਈ ਹਰਪਾਲ ਸਿੰਘ ਜੀ ਚਹਿਲ ਸਾਹਿਬ, ਇੰਨਾ ਵੱਡਾ ਦਿਲ ਵਿਖਾਇਆ ਤਾਂ ਇਹਨਾਂ ਕਿਹਾ ਵੀ ਮੈਂ ਬੀਬਾ ਜੀ ਸਾਡੀ ਬੇਟੀ ਸਮਾਨ ਆ ਤੇ ਆਪਾਂ ਉਹਨਾਂ ਨੂੰ ਸਮਰਥਨ ਦੇ ਦਈਏ।
ਜੀ ਜੀ।
ਉਹ ਅਸੀਂ ਆਹ ਸਾਰੀ ਸੰਗਤ ਇਕੱਠੀ ਹੋਈ ਇਲਾਕੇ ਦੀ।
ਜੀ।
ਅੱਜ ਬੀਬਾ ਜੀ ਦੇ ਸਰੋਪਾ ਪਾਇਆ ਹੈ।
ਜੀ।
ਉਹ ਜਿਵੇਂ ਬਾਈ ਜੀ ਨੇ ਦੱਸਿਆ ਹੈ ਵੀ ਅੱਗੇ ਜਿਹੜੀ ਕਾਨੂੰਨੀ ਪ੍ਰਕਿਰਿਆ ਹੈ, ਉਹ ਸਾਡੇ ਨਾਲੋਂ ਜ਼ਿਆਦਾ ਬੀਬਾ ਜੀ ਨੂੰ ਪਤਾ, ਕਿਉਂ ਵਕੀਲ ਨੇ।
ਜੀ ਜੀ।
ਤੇ ਜਿੱਥੇ ਵੀ ਭਾਈ ਸਾਹਿਬ ਦੀ ਲੋੜ ਹੋਊਗੀ, ਉੱਥੇ ਅਸੀਂ ਨਾਲ ਚੱਲਾਂਗੇ ਇਹਨਾਂ ਦੇ। ਤੇ ਇਹ ਇੱਕ ਸ਼ੁਭ ਸੰਕੇਤ ਗਿਆ ਸਾਰੇ ਸਿੱਖ ਜਗਤ ਦੇ ਵਿੱਚ।
ਜੀ ਜੀ।
ਤੇ ਜਾਖਲ ਕੁਲਾਂ ਵਾਲਿਆਂ ਨੇ ਏਕਾ ਦਿਖਾਇਆ ਹੈ। ਵਾਹ ਜੀ। ਜੋ ਬੀਬੀ ਜੀ ਆਜ਼ਾਦ ਤੌਰ ਤੇ ਹੀ ਇਹ ਦੋਵੇਂ ਕੈਂਡੀਡੇਟ ਸਾਡੇ ਸੀ, ਕਿਸੇ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ।
ਜੀ ਜੀ।
ਅੱਗੇ ਵੀ ਗੁਰੂ ਮਹਾਰਾਜ ਕਿਰਪਾ ਕਰਨਗੇ, ਜੋ ਬੀਬਾ ਜੀ ਪੜ੍ਹੇ ਲਿਖੇ ਵੀ ਨੇ ਤੇ ਗੁਰੂ ਮਹਾਰਾਜ ਸਮਰਪਿਤ ਵੀ ਨੇ। ਮੇਰੇ ਨਾਲ ਅਵਤਾਰ ਸਿੰਘ ਕਾਸਮਪੁਰ ਨੇ ਵੀ ਯੋਗਦਾਨ ਪੂਰਾ ਪਾਇਆ।
ਜੀ ਜੀ।
ਭਾਈ ਬਲਬੀਰ ਸਿੰਘ ਮੇਰੇ ਵੱਡੇ ਵੀਰ ਨੇ, ਇਹਨਾਂ ਦਾ ਵੀ ਬੜਾ ਵੱਡਾ ਯੋਗਦਾਨ ਰਿਹਾ।
ਜੀ ਜੀ।
ਸਮੁੱਚੀ ਸੰਗਤ ਦਾ ਫਿਰ ਸਹਿਯੋਗ ਰਿਹਾ। ਇਹਨਾਂ ਸਾਰਿਆਂ ਸਹਿਯੋਗ ਨਾਲ ਗੁਰੂ ਮਹਾਰਾਜ ਦੇ ਗੁਰਦੁਆਰੇ ਸਾਹਿਬ ਦੀ ਆ ਕੇ ਇੱਥੇ ਆਪਾਂ ਆ ਕੇ ਸਾਰਿਆਂ ਨੇ ਇਹ ਏਕਤਾ ਵਿਖਾਈ ਸਾਰਿਆਂ ਨੇ। ਤੇ ਬਾਈ ਜੀ ਦਾ ਮੇਰੇ ਕੋਲ ਸ਼ਬਦ ਨਹੀਂ ਵੀ ਭਾਈ ਹਰਪਾਲ ਸਿੰਘ ਦਾ ਮੈਂ ਉਹਨਾਂ ਦਾ ਧੰਨਵਾਦ ਕਰਾਂ ਤੇ ਮੈਂ ਸਮੁੱਚੀ ਸੰਗਤ ਦਾ ਧੰਨਵਾਦ ਕਰਦਾ ਹਾਂ।
ਜਿਹੜਾ ਇਹ ਅਸੀਂ ਸਾਰਿਆਂ ਤੁਸੀਂ ਫੈਸਲਾ ਲਿਆ ਹੈ, ਬਹੁਤ ਵਧੀਆ ਹੈ। ਮੈਂ ਤੇ ਇਹ ਵੀ ਅਪੀਲ ਕਰਦਾ ਵੀ ਹੋਰ ਹਲਕਿਆਂ ਦੇ ਵਿੱਚ ਵੀ ਇਹੋ ਜਿਹੇ ਫੈਸਲੇ ਆਉਣ ਤੇ ਜਿਹੜੀ ਬਖੇੜਾ ਸਿੱਖਾਂ 'ਚ ਨਾ ਪਵੇ। ਇੰਨੀਆਂ ਹੀ ਬੇਨਤੀਆਂ ਕਰਦਾ ਫਤਿਹ ਬੁਲਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ।
ਤੇ ਅਸੀਂ ਬੀਬਾ ਅਮਨਪ੍ਰੀਤ ਕੌਰ ਜੀ, ਜੋ ਕਿ ਐਡਵੋਕੇਟ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਜੀ, ਤੇ ਇਸ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ, ਕਿਵੇਂ ਦਾ ਧੰਨਵਾਦ ਕਰੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਇਹ ਗੁਰੂ ਮਹਾਰਾਜ ਦੀ ਬਹੁਤ ਅਪਾਰ ਕਿਰਪਾ ਹੋਈ ਅੱਜ ਸਾਰਿਆਂ ਸਿੱਖ ਸੰਗਤਾਂ ਦੇ ਉੱਪਰ। ਗੁਰੂ ਮਹਾਰਾਜ ਜੀ ਨੇ ਕਿਰਪਾ ਕਰਕੇ ਕੋਈ ਮਨ ਦੇ ਵਿੱਚ ਕਿਸੇ ਦੇ ਵੀ ਕੋਈ ਖਟਾਸ ਪੈਦਾ ਹੋਣ ਤੋਂ ਬਚਾ ਲਿਆ। ਇਹ ਸਾਰਾ ਕੁਝ ਜੋ ਹੈ, ਇਸ ਵਿੱਚ ਸਭ ਤੋਂ ਵੱਡਾ ਮਤਲਬ ਕਿ ਜੋ ਹੈ ਸਰਦਾਰ ਹਰਪਾਲ ਸਿੰਘ ਜੀ ਦਾ ਦਿਲ ਆ, ਕਿਉਂਕਿ ਦੇਣ ਵਾਲਾ ਹਮੇਸ਼ਾ ਵੱਡਾ ਹੁੰਦਾ ਹੈ, ਠੀਕ ਹੈ ਨਾ? ਤੇ ਇਹ ਗੁਰੂ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ, ਮੈਂ ਤਾਂ ਇਹਨਾਂ ਦੀ ਧੀ ਦੇ ਸਮਾਨ ਆ, ਇਹ ਮੇਰੇ ਪਿਤਾ ਦੇ ਸਮਾਨ ਆ, ਤੇ ਅੱਜ ਇਹਨਾਂ ਨੇ ਮਤਲਬ ਕਿ ਮੇਰੇ ਉੱਤੇ ਮਤਲਬ ਇਹ ਬਹੁਤ ਵੱਡਾ ਇੱਕ ਮਤਲਬ ਕਿ ਇਹਨਾਂ ਦੇ ਵੱਲੋਂ ਕੀਤਾ ਹੋਇਆ ਕੋਈ ਅਹਿਸਾਨ ਆ, ਕਿਰਪਾ ਹੈ ਗੁਰੂ ਮਹਾਰਾਜ ਦੀ ਜਿਹੜੀ ਦਿੱਤੀ ਉਹਨਾਂ ਨੇ ਮਨਾਂ ਦੇ ਵਿੱਚ ਇਹ ਸਾਡੇ ਪਾਈ ਕਿ ਅਸੀਂ ਇੱਕ ਹੋ ਕੇ ਚੱਲੀਏ।
ਹੋਰ ਕਿਹਦਾ ਕਿਹਦਾ ਧੰਨਵਾਦ ਕਰੋਗੇ ਇਸ ਪੂਰੇ?
ਇਹ ਤੇ ਇੱਕ ਮਤਲਬ ਕਿ ਉਹੀ ਗੱਲ ਆ ਕਿ ਗੁਰੂ ਮਹਾਰਾਜ ਦੇ ਦਰ ਦੇ ਵਿੱਚ ਕਹਿੰਦੇ ਵੀ ਮੈਂ ਕਹਿਣਾ ਹਉਮੈ ਹੁੰਦਾ ਹੈ ਨਾ, ਕਿਸੇ ਦਾ ਨਾਮ ਲੈਣ ਤੋਂ ਜਿਹੜੀਆਂ ਸੰਗਤਾਂ ਨੇ ਉਹ ਵੀ ਗੁਰੇਜ਼ ਕਰਦੀਆਂ, ਪਰ ਇੱਥੇ ਜਿਹੜੇ ਮੌਜੂਦ ਨੇ ਉਹ ਇੱਕ ਇੱਕ ਸੰਗਤ ਦਾ ਇਹਦੇ ਵਿੱਚ ਯੋਗਦਾਨ ਹੈ, ਤੇ ਜਿਹੜੇ ਨਹੀਂ ਵੀ ਮੌਜੂਦ ਇਲਾਕਿਆਂ 'ਚ ਬੈਠੇ ਆ, ਸਭ ਦਾ ਮਨ ਇਹੀ ਸੀ ਵੀ ਏਕਤਾ ਹੋਵੇ। ਠੀਕ ਆ, ਜਿਹੜਾ ਇਸ ਸੀਟ ਤੇ ਹੋਇਆ, ਅਸੀਂ ਬਾਕੀ 39 ਸੀਟਾਂ ਵਾਲਿਆਂ ਨੂੰ ਵੀ ਇੱਕ ਮੈਸੇਜ ਦਿੱਤਾ ਹੈ, ਐਗਜ਼ਾਮਪਲ ਸੈੱਟ ਕੀਤਾ ਸਰਦਾਰ ਹਰਪਾਲ ਸਿੰਘ ਜੀ ਨੇ ਕਿ ਸਿਰਫ ਪ੍ਰਚਾਰ ਕਰਨਾ ਜਾਂ ਉਹ ਸਾਰੇ ਕੁਝ ਦੇ ਵਿੱਚ ਆਪਣੀ ਐਨਰਜੀ ਵੇਸਟ ਕਰਨ ਨਾਲੋਂ ਆਪਾਂ ਇੱਕ ਹੋਈਏ ਕਿਸੇ ਵੀ ਤਰੀਕੇ ਨਾਲ। ਜਿੱਦਣ ਅਸੀਂ ਇੱਕ ਆ, ਉਦਣ ਹੀ ਸਾਡੇ ਵਿੱਚ ਬਲ ਆ, ਜਿੱਦਣ ਅਸੀਂ ਵੱਖਰੇ ਹੋ ਗਏ, ਸਾਡੇ ਕੋਲ ਕੁਝ ਨਹੀਂ ਹੈਗਾ। ਅਸੀਂ ਆਪਸ 'ਚ ਲੜ ਕੇ ਹੀ ਆਪਦਾ ਸਾਰਾ ਜ਼ੋਰ ਲਾ ਲਾਂਗੇ, ਅਸੀਂ ਹੋਰ ਕੁਝ ਨਹੀਂ ਲੈ ਸਕਦੇ। ਤੇ ਇਹ ਜਾਖਲ ਕੁਲਾਂ ਸੀਟ ਆ ਜਿਹੜੀ ਬਾਕੀ 39 ਸੀਟਾਂ ਵਾਸਤੇ ਇੱਕ ਉਦਾਹਰਣ ਬਣ ਗਈ ਅੱਜ ਕਿ ਇਦਾਂ ਵੀ ਹੋ ਸਕਦਾ। ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਹੁਤ ਵੱਡਾ ਦਿਲ ਆ ਸਰਦਾਰ ਹਰਪਾਲ ਸਿੰਘ ਜੀ ਦਾ, ਜਥੇਦਾਰ ਬਲਦੇਵ ਸਿੰਘ ਜੀ, ਬਾਬਾ ਬਲਵੀਰ ਸਿੰਘ ਜੀ ਤੇ ਸਰਦਾਰ ਮਿੱਠੂ ਸਿੰਘ ਜੀ, ਹੋਰ ਸਰਦਾਰ ਅਵਤਾਰ ਸਿੰਘ ਜੀ, ਮਤਲਬ ਕਿ ਜਿੰਨੇ ਸਰਦਾਰ ਲਾਭ ਸਿੰਘ ਜੀ, ਜਿੰਨੀਆਂ ਸਿੱਖ ਸੰਗਤਾਂ ਨੇ ਗਿਆ ਮੈਂ ਹਨਾ, ਡਾਕਟਰ ਥਿੰਦ ਜੀ ਤੇ ਸਰਦਾਰ ਦਰਸ਼ਨ ਸਿੰਘ ਜੀ, ਜਿੰਨੇ ਵੀ ਸੰਗਤਾਂ ਨੇ ਨਾ, ਸਭ ਸਨਮਾਨਯੋਗ ਹੈ।
ਸਾਰੀ ਸੰਗਤ।
ਜਿਨ੍ਹਾਂ ਦਾ ਨਾਮ ਰਹਿ ਗਿਆ, ਮੈਂ ਉਹਨਾਂ ਤੋਂ ਮਾਫੀ ਚਾਹੁੰਦੀ ਆ। ਪਰ ਇੱਥੇ ਇੱਕ ਇੱਕ ਸੰਗਤ ਦਾ ਯੋਗਦਾਨ ਹੈ ਕਿ ਗੁਰੂ ਮਹਾਰਾਜ ਦੇ ਵਿੱਚ ਜਿਹੜੀ ਉਹਨਾਂ ਦੇ ਦਰਬਾਰ ਦੇ ਵਿੱਚ ਕੋਈ ਇਨਸਾਨ ਵੱਡਾ ਨਹੀਂਗਾ, ਉੱਥੇ ਸੰਗਤ ਵੱਡੀ ਹੈ ਤੇ ਅੱਜ ਸਾਰੇ ਅਸੀਂ ਸੰਗਤ ਦੇ ਰੂਪ 'ਚ ਖੜੇ ਹਾਂ। ਤਾਂ ਬਹੁਤ ਬਹੁਤ ਧੰਨਵਾਦ ਆ ਗੁਰੂ ਮਹਾਰਾਜ ਜੀ ਦਾ, ਸਰਦਾਰ ਹਰਪਾਲ ਸਿੰਘ ਜੀ ਦਾ, ਜਿਨ੍ਹਾਂ ਨੇ ਐਡਾ ਵੱਡਾ ਦਿਲ ਦਿਖਾਇਆ। ਮੈਂ ਉਹਨਾਂ ਦੀ ਧੀ ਆ ਤੇ ਉਹਨਾਂ ਨੇ ਅੱਜ ਉਹ ਪਿਓ ਵਾਲਾ ਫਰਜ਼ ਨਿਭਾਇਆ ਕਿ ਧੀ ਨੂੰ ਖਾਲੀ ਹੱਥ ਨਹੀਂ ਮੋੜਿਆ।
ਵਾਹ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਤਾਂ ਬਾਬਾ ਬਲਵੀਰ ਸਿੰਘ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਦੋ ਸ਼ਬਦਾਂ, ਛੋਟਾ ਜਿਹਾ?
ਹਾਂਜੀ, ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਖਾਲਸਾ ਜੀ, ਇਲੈਕਸ਼ਨ ਦੀ ਬਿਲਕੁਲ ਤਿਆਰੀ ਹੋ ਗਈ ਸੀ, ਦੋ ਉਮੀਦਵਾਰ ਖੜੇ ਹੋ ਗਏ ਸੀ, ਪਰ ਸਾਡਾ ਦੂਏ ਦਿਨ ਹੀ ਸਾਰਿਆਂ ਦਾ, ਸਰਦਾਰ ਬਲਦੇਵ ਸਿੰਘ ਹੁਣਾਂ ਦਾ, ਸਾਡਾ ਇਹੀ ਵਿਚਾਰ ਸੀਗਾ ਵੀ ਇੱਕ ਇੱਕ ਹੋ ਜਾਣ। ਅਸੀਂ ਅੱਗੇ ਹੀ ਹਰਿਆਣੇ ਵਿੱਚ ਥੋੜੇ ਆ ਤੇ ਸਾਡਾ ਮੈਸੇਜ ਗਲਤ ਜਾਊਗਾ।
ਹਾਂਜੀ।
ਤੇ ਨਾਲੇ ਪੰਜਾਬ ਵਾਲੇ ਕਹਿਣਗੇ, ਦੇਖਿਆ ਇਹਨਾਂ ਨੂੰ, ਇਹਨਾਂ ਤੇ ਹੁਣ ਇਲੈਕਸ਼ਨ ਨਹੀਂ ਲੜ ਹੁੰਦੇ, ਇਹ ਲੜੀ ਜਾਂਦੇ ਆ। ਸੋ ਮੈਂ ਹਰਪਾਲ ਸਿੰਘ ਦਾ ਇਹ ਬੇਨਤੀ ਕਰਾਂ ਕਿ ਅਸੀਂ ਇਹਨਾਂ ਨੂੰ ਕੱਲ੍ਹ ਪਰਸੋਂ ਤੋਂ ਇਹ ਕਹਿੰਦੇ ਸੀ ਵੀ ਇਹ ਬੇਟੀ ਵੀ ਸਾਡੀ ਆ, ਇਹ ਬੇਟੀ ਵੀ ਸਾਡੀ ਆ, ਤੂੰ ਵੀ ਸਾਡਾ ਭਰਾ ਆ, ਪਰ ਲੇਕਿਨ ਗੱਲ ਇਹ ਆ ਵੀ ਆਪਾਂ ਇੱਕ ਹੋ ਜਾਈਏ। ਕਈ ਗੱਲਾਂ ਵਿੱਚ ਹੋ ਜਾਂਦੀਆਂ, ਹੁਣ ਮੈਂ ਉਹ ਕਰਨੀਆਂ ਨਹੀਂ ਚਾਹੁੰਦਾ। ਸੋ ਬੇਨਤੀ ਆ, ਮੈਂ ਧੰਨਵਾਦ ਕਰਦਾ ਬਲਦੇਵ, ਇਹ ਉਹਨਾਂ ਨੂੰ ਉਹ ਗੱਲ ਉਧਾਰੀ ਨਹੀਂ। ਇਹਨੇ ਸਾਨੂੰ ਇਹ ਗੱਲ ਕਹੀ ਵੀ ਜੇ ਸੰਗਤ ਮੈਨੂੰ ਕਹਿੰਦੀ ਆ ਨਾ, ਅਸੀਂ ਇਹਨਾਂ ਨੂੰ ਜ਼ੋਰ ਪਾਇਆ। ਇਹ ਕਹਿੰਦੇ ਜੇ ਸਾਨੂੰ ਸੰਗਤ ਕਹਿੰਦੀ ਆ, ਜਾਖਲ ਵਾਲੀ ਸੰਗਤ ਨੇ, ਵੀ ਸੰਗਤ ਜੀ ਚਾਹੇ ਬੀਬੀ ਮੇਰੇ ਝੋਲੀ 'ਚ ਪਾ ਦੇਵੇ, ਚਾਹੇ ਮੈਂ ਬੀਬੀ ਦੀ ਝੋਲੀ 'ਚ ਪਾ ਦੇਵਾਂ। ਪਰ ਫਿਰ ਇਹਨਾਂ ਨੇ ਕਿਹਾ ਵੀ ਮੈਂ ਬੇਟੀ ਆ, ਇਹਨਾਂ ਦਾ ਮੈਸੇਜ ਮਿਲਿਆ, ਮੈਂ ਉਹਨਾਂ ਦੇ ਬੇਟੀ ਆ, ਮੈਂ ਝੋਲੀ ਅੜਦੀ। ਅਸੀਂ ਕਿਹਾ ਫਿਰ ਇਹ ਐਡਾ ਕੰਮ ਨਹੀਂ ਕਰਨ ਦੇਣਾ। ਇੱਥੋਂ ਤੱਕ ਵੀ ਕੱਲ ਇਹਨਾਂ ਦੇ ਡੈਡੀ ਨੇ ਕਹਿ ਦਿੱਤਾ ਸੀ ਮੈਂ ਪੈਰੀ ਹੱਥ ਲਾ ਲਿਆ। ਮੈਂ ਕਿਹਾ ਬੇਟੀ ਤੋਂ ਪੈਰੀ ਹੱਥ
ਹਰਪਾਲ ਸਿੰਘ ਚਹਿਲ ਨੇ ਬੜਾ ਦਿਲ ਦਿਖਾਇਆ।
ਬਹੁਤ ਵੱਡਾ ਦਿਲ ਦਿਖਾ ਲਿਆ ਤੇ ਪਿੰਡ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਕਰਦੇ ਸਾਰੇ ਪ੍ਰਵਾਨ ਕਰ ਲਏ, ਬਹੁਤ ਹੀ ਸਮਰਥਨ ਮਿਲਿਆ ਸੀ। 4 ਦਿਨਾਂ ਦੇ ਵਿੱਚ ਬਹੁਤ ਵੱਡਾ ਸੰਗਤਾਂ ਨੇ ਯੋਗਦਾਨ ਦਿਖਾ ਲਿਆ ਸੀ। ਸੋ ਮੈਂ ਬੇਨਤੀ ਉਹਨਾਂ ਨੂੰ ਵੀ ਕਰਦਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਾਰਿਆਂ ਪਿੰਡਾਂ ਜਿੱਥੇ ਜਿੱਥੇ ਸਾਨੂੰ ਧੰਨਵਾਦ, ਸਾਨੂੰ ਸਹਿਯੋਗ ਮਿਲਿਆ ਸੀ। ਸੋ ਬੇਨਤੀ ਆ, ਮੈਂ ਬਹੁਤ ਖੁਸ਼ ਹਾਂ ਤੇ ਧੀ ਆ ਸਾਡੀ, ਹਰਪਾਲ ਸਿੰਘ ਭਰਾ ਆ, ਜਿੰਨੀਆਂ ਸੰਗਤ ਸਾਰੀ ਆਪਾਂ ਇਕੱਠੀ ਹੋਏ ਆ, ਇਹਨਾਂ ਸੰਗਤਾਂ ਦਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੱਕ ਬੈਂਚ ਤੇ ਖੜੇ ਹੋ ਕੇ, ਇੱਕ ਮੇਜ਼ ਤੇ, ਸਟੇਜ ਤੇ ਖੜੇ ਹੋ ਕੇ ਹੋਇਆ।
ਵਾਹਿਗੁਰੂ ਜੀ ਕਾ ਫਤਿਹ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਾਖਲ ਦੀ ਜੋ ਸੀਟ ਹੈ, ਇਹਨੇ ਪੂਰੇ ਹਰਿਆਣੇ ਦੇ ਅੰਦਰ ਇੱਕ ਬੜੀ ਮਿਸਾਲ ਕਾਇਮ ਕੀਤੀ ਹੈ ਤੇ ਪੂਰੀ ਏਕਤਾ ਦਾ ਜੋ ਮਿਸਾਲ ਹੈ ਉਹ ਜਾਖਲ ਤੋਂ ਲੈਣਾ ਬਣਦਾ ਹੈ। ਫਿਲਹਾਲ ਬੀਬਾ ਅਮਨਪ੍ਰੀਤ ਕੌਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਵੇਂ ਚੁਣੇ ਜਾਣ ਵਾਲੇ ਮੈਂਬਰ ਲਗਭਗ ਲਗਭਗ ਹੋ ਚੁੱਕੇ ਨੇ ਤੇ ਹੁਣ ਦੇਖਣਾ ਇਹ ਹੋਵੇਗਾ ਕਿ ਹਰਿਆਣੇ ਦੇ ਗੁਰਦੁਆਰਿਆਂ ਦੇ ਵਿਕਾਸ ਲਈ ਤੇ ਉਹਨਾਂ ਦੀ ਤਰੱਕੀ ਲਈ ਇਹ ਕਿਵੇਂ ਦਾ ਕੰਮ ਕਰਦੇ ਨੇ। ਇੱਕ ਵਾਰ ਫੇਰ ਨਵੀਂ ਵੀਡੀਓ ਨਾਲ ਜੁੜੇ ਰਹੀਓ। ਬਹੁਤ ਬਹੁਤ ਧੰਨਵਾਦ।
ਬੋਲੇ
ਸੋ ਨਿਹਾਲ, ਸਤਿ ਸ੍ਰੀ ਅਕਾਲ।